ਦਾਦੂ ਚਲੇ 6 ਘੰਟੇ ਪੈਰ ਦੀ ਹੱਡੀ ਦੋ ਨਹੀਂ 2.5 ਘੰਟੇ ਤੋਂ ਉੱਤੇ ਹੋ ਗਿਆ 9:30 ਦੇ ਆਏ ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਨੇ ਤੋਂ ਕਰਨ ਨਹੀਂ ਦੇ ਅਜੇ ਤੱਕ ਕੀ ਕਹਿੰਦੇ ਰੋਕਰ ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਤੀ ਠੀਕ ਕਰੋ ਕਹਿੰਦੇ ਏਸੀ ਖਰਾਬ ਹੋ ਤੀ ਏਸੀ ਠੀਕ ਕਰਾ ਦੇ ਚੋਂ ਪਾਰ ਕੇ ਉਹ ਜਿਹੜੇ ਪੈਸੇ ਪਾਉਂਦਾ ਗਵਰਨਮੈਂਟ ਨੂੰ ਪਾਓ ਤੇ ਸਰਕਾਰੀ ਹਸਪੀਟਲ ਆ ਠੀਕ ਨੇ ਪੈਸੇ ਲੋਤ ਨਹੀਂ ਆਏਗੀ ਕੋਈ ਸਹੂਲਤ ਨਹੀਂ ਦਿੱਤੀ ਭਗਵਾਨ ਜੀ ਜਿਹੜਾ ਨੰਬਰ ਲੌਂਚ ਕੀਤਾ ਮੈਗਨਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਹੈ ਇਸ ਹਿਸਾਬ ਨਾਲ ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ ਤਿੰਨ ਚਾਰ ਦਿਨ ਹੋ ਗਏ ਜੀ ਡਿਵਰੀਕੇਸ਼ ਹੋਣਾ ਕੀ ਕਹ ਰਿਹਾ ਡਾਕਟਰ ਡਾਕਟਰ ਕਹ ਰਿਹਾ ਵੀ ਇੱਥੇ ਏਸੀ ਨਹੀਂ ਚੱਲ ਰਿਹਾ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆਪ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖਾਜਾ ਖਰਾਬ ਹੋ ਗਿਆ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਤਾਂ ਦੇਖ ਨਹੀਂ ਰਿਹਾ ਕੋਈ ਕੋਈ ਫੈਸਲਟੀ ਮਿਲ ਨਹੀਂ ਇਹ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦਾ ਜੇ ਕੋਈ ਸਹੂਲਤ ਮਿਲਦੀ ਹੁੰਦੀ ਤਾਂ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਦੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤ ਚਾਹੀਦੀਆਂ ਵਾ ਹਸਪਤਾਲ ਵਿੱਚੋਂ ਮਿਲਣਾ ਮੇਰਾ ਨਾਮ ਕੋਮਲ ਮਲਿਕਾ ਕਰੋਦੇ ਤੇ ਆरियो ਕੀ ਪ੍ਰੋਬਲਮ ਹੈ ਜੀ ਪਰਸੋਂ ਦੇ ਅਸੀਂ ਆਉਣ ਦੇ ਗਏ ਆ ਜੀ ਏਸੀ ਨਹੀਂ ਚੱਲਦਾ ਪਿਆ ਸਰ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕੇ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾ ਕਰਵਾਵਾਂਗੇ ਅਸੀਂ ਅਗਰੇ ਇੱਥੇ ਨਾਲ ਲੱਗਿਆ ਤਾਂ ਬੇਟੇ ਰਹੋਗੇ ਇਦਾਂ ਥੋੜੀ ਰਹਿ ਸਕਦੇ ਹੋ ਜੀ ਆਪਰੇਟ ਦਿੱਤਾ ਹੋਇਆ ਹੈ ਫਿਰ ਆਪਰੇਟ ਤਾਂ ਕਰਾਉਣਾ ਹੀ ਆ ਜੀ ਟਾਈਮ ਦਿੱਤਾ ਹੋਇਆ ਅੱਜ ਦਾ ਟਾਈਮ ਦਿੱਤਾ ਸੀਗਾ ਅੱਜ ਫਿਰ ਉਹਨਾਂ ਨੇ ਬੋਲਾ ਵੀ ਕੱਲ ਨੂੰ ਕਰਾਂਗੇ ਤੁਹਾਡਾ ਆਪਰੇਟ ਏਸੀ ਨਹੀਂ ਚੱਲ ਰੇ ਬਲਵਿੰਦਰ ਕਰ ਤਿੰਨ ਚਾਰ ਦਿਨ ਤੋਂ ਆ ਰਹੇ ਹਰ ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ ਅੱਜ ਕਰ ਦਿੰਦੇ ਬੈਠੇ ਹੀ ਕੱਝੋ ਘਰਾਵੋ ਕਿ ਚੱਲ ਜੇ ਏਸੀ ਦੀ وجہ ਕਰਕੇ ਆਪਨੇ ਪ੍ਰੈਸ਼ਰ ਦੇ ਕਰ ਲਏ ਇੰਨਾ ਤਾਂ ਲਿਕਸਾ ਹੋ ਹੀ ਸਕਦਾ ਕੋਈ ਦਾ ਕੋਈ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ ਆਸ ਨਾ ਹੁੰਦਾ ਇੱਥੇ ਜੀ ਇਹ ਸਭ ਲਾਰੇ ਲਾਈ ਜਾਂਦੇ ਸੁਲਤਾਨ ਉਦ ਮੌਕੇ ਦੇ ਨਾ ਨਾ ਕਿ ਅਸਕੇ ਬਰੋਕਰ ਆ ਗਏ ਲਈ ਵੇ ਇਸਕੇ ਨਾਂ ਵੀ ਬਰੋਕ ਗਏ ਆ ਟੈਸਟ ਬਰੋਕਾ ਗਏ ਨੇ ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ ਜਿਹੜੇ ਸਾਡੇ ਪੋਟੀ ਹੈ ਉਹ ਸੈਂਟਰਲੀ ਏਸੀ ਹੈ ਜੇਦੀ ਮਤਲਬ ਸੈਂਟਰਲੀ ਸਪਲਾਈ ਹੈ AC ਦੀ 에어 ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ AC ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਹੈ ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋਟੀ ਤੇ ਗੈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪਾਂ ਆਪਰੇਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਅਸੀਂ ਕਰ ਰਹੇ ਹਾਂ ਥੋੜਾ ਬੋਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਸੀ ਕਿ ਇਹ ਖਰਾਬ ਹੋਏ ਪਏ ਆ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦ ਕਿ ਇਹ ਸੈਂਟਰਲ ਏਸੀ ਕਨਸੈਪਟ ਹੈ ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ 18 18 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ ਸਾਡੇ ਕਰਨ ਦਾ ਹੀ ਫੇਰ ਵੀ ਖੜੇ ਹੋ ਗਏ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹੜੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਹੈ ਜਾਂ ਪੇਸ਼ੈਂਟ ਬਾਅਦ ਵਿੱਚ ਜਹਾਨੂੰ ਕੰਪਲੇਨ ਕਰਦਾ ਹੈ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ ਸੋ ਅਹੀਂ ਰਿਕੁਐਸਟ ਕਰਨੇ ਆ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਥੈਟ ਕਿ ਅਹੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆ ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਅਜ ਪੋਸਟਪੋਨ ਕੀਤੀਆਂ ਹੀ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜਾਏ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ 1- ਕੱਲ ਦੇ ਸੈਂਟਰੀ ਸਾਡੇ ਏਸੀ ਉਹ ਤੁਹਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ ਅਸੀਂ ਇਸ ਜੇਟ ਤੇ ਉੱਪਰ ਗੱਲ ਕੀਤੀ ਸੀ ਕਿ ਉਹਨਾਂ ਨੇ ਨਾ ਕਿਸੇ ਇੱਕ ਚੱਲਦੀ ਸੈਂਸ ਚੱਲਣੀ ਹੈ ਉਹ ਚੰਦੀ ਦਾ ਟੀਮ ਆਣੀ ਚੰਦੀ ਵਰਤਾਨੀ ਹੈ ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕੀਤੀ ਕੱਲ੍ਹ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਠੀਕ ਹੋ ਜਾਏਗੀ ਕਿਉਂਕਿ ਸਾਡੇ ਕਮਪ੍ਰੇਟ ਏਸੀ ਦਾ ਲੱਗਾ ਹੈ ਉਹ ਏਸੀ ਇੱਕ ਚੀ ਜੀ ਸਪੀਡ ਸੀ ਚੱਲ ਰਿਹਾ ਤੇ ਦੂਸਰੇ ਸਪੀਡ ਏਸੀ ਕੋ ਗੈਰੇ ਕਿ ਉਹ ਚਕੂਲੀ ਨਹੀਂ ਹੋ ਰਹੀ ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ ਕਾਇਨੀ ਉੱਠਦਾ ਚੱਲ ਰਿਹਾ ਸਾਡਾ ਸਪੀਡ ਏਸੀ ਚੱ ਅਰਥਾ ਵੱਲ ਉਹਦੀ ਪ੍ਰਾਬਲਮ ਆ ਰਹੀ ਹੈ ਉਹਦਾ ਸਿਟੀਸੀ ਵੀ ਕੱਲ ਉਹ ਵੀ ਖਰਾਬ ਹੋ ਗਿਆ ਤੁਹਾਨੂੰ ਤੇ ਸੈਂਟਰਲ AC ਵੀ ਦੋਨੋਂ ਕੱਲ ਅਟ੍ਰਿਪ ਕੀਤਾ ਹੈ ਸਾਡੀ ਡਾਇਰੈਕਟਰ ਸਮੇਂ ਗੱਲ ਲਈ ਹੈ ਚੇਅਰਮੈਨ ਸਾਡੀ ਗੱਲ ਲਈ ਹੈ ਜਿਹਨੇ ਖੁਦ ਫੋਨ ਕੀਤਾ ਉਹ ਕਹਿੰਦਾ ਸ਼ਾਮ ਤੱਕ ਜਮ ਕਾਲ ਦਾ ਤੁਹਾਡਾ